ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਸਭ ਠੀਕ ਠਾਕ, ਚੜ੍ਹਦੀ ਕਲਾ 'ਚ ਹੋ? ਇੱਕ ਵੀਡੀਓ ਤੁਸੀਂ ਦੇਖ ਰਹੇ ਹੋ। ਵੈਸੇ ਮੈਨੂੰ ਕਬੱਡੀ ਦੇਖਣ ਦਾ ਬਹੁਤਾ ਸ਼ੌਕ ਹੈ ਨਹੀਂ, ਬਹੁਤ ਘੱਟ, ਬਹੁਤ ਘੱਟ ਦੇਖਦਾ ਨਹੀਂ ਮੈਂ। ਟੂਰਨਾਮੈਂਟ ਹੁੰਦਾ ਹੋਵੇ ਨਾ, ਬਹੁਤ ਘੱਟ ਜਾਂਦਾ, ਸ਼ੌਕ ਹੈ ਨਹੀਂ ਗਾ। ਪਰ ਕਈ ਵਾਰ ਕਦੇ ਕਦੇ ਇਹੋ ਜਿਹੀ ਵੀਡੀਓ ਜਿਹੜੀ ਸਾਹਮਣੇ ਆ ਜਾਂਦੀ, ਦੇਖ ਲਈ ਦੀ ਆਪਾਂ। ਤੇ ਤੁਸੀਂ ਵੀਡੀਓ ਦੇਖ ਰਹੇ ਹੋ। ਕਬੱਡੀ ਸਾਡੀ ਮਾਂ ਖੇਡ ਆ, ਜਿਹਨੂੰ ਮਾਂ ਖੇਡ ਕਹਿੰਦੇ ਆ, ਪੰਜਾਬ ਸਟਾਈਲ। ਕਬੱਡੀ ਦੋ ਤਰ੍ਹਾਂ ਦੀ, ਇੱਕ ਨੈਸ਼ਨਲ ਸਟਾਈਲ ਆ, ਘੇਰੇ ਵਾਲੀ ਹੁੰਦੀ, ਇੱਕ ਪੰਜਾਬ ਸਟਾਈਲ ਆ। ਪੰਜਾਬ ਸਟਾਈਲ ਤਕਰੀਬਨ ਪੰਜਾਬ 'ਚ ਖੇਡੀ ਜਾਂਦੀ, ਸ਼ਾਇਦ ਹਰਿਆਣੇ 'ਚ ਖੇਡੀ ਜਾਂਦੀ ਹੋਵੇ, ਪਰ ਜ਼ਿਆਦਾਤਰ ਇਹ ਪੰਜਾਬ 'ਚ ਖੇਡੀ ਜਾਂਦੀ ਹੈ। ਜ਼ੋਰ ਅਜ਼ਮਾਇਸ਼ ਹੁੰਦੀ ਆ, ਕੱਲੇ ਨੂੰ ਕੱਲਾ ਹੁੰਦਾ, ਕੱਲੇ ਨੇ ਫੜਨਾ ਹੁੰਦਾ, ਕੱਲਾ ਰੇਡਰ ਹੁੰਦਾ ਨਾ। ਤੇ ਇੱਕ ਨਾ ਰਾਤ ਕੋਈ ਮੈਚ ਹੋਇਆ ਕਿਤੇ, ਪਤਾ ਨੀ ਕਿਹੜੀ ਜਗ੍ਹਾ ਤੇ ਹੋਇਆ ਇਹ, ਤੇ ਸ਼ੀਲੂ ਸ਼ੈਨ ਨਾਮ ਇੱਕ ਨਾਮ ਲਾ ਰਿਹਾ, ਦੂਸਰਾ ਸੱਜਣ ਪਲੇਅਰ, ਦੋਵੇਂ ਸੋਹਣੇ ਪਲੇਅਰ ਆ ਇਹ। ਪਲੇਅਰ ਤੇ ਬਾਕੀ ਸਾਰੇ ਹੋਰ ਵੀ ਬੜੇ ਸੋਹਣੇ ਖੇਡਦੇ ਆ, ਪਰ ਖੇਡ ਨੂੰ ਖੇਡ ਵਾਂਗ ਲਿਆ ਕਰੋ ਯਾਰ। ਜਿੱਤ ਦੋ ਦੇਖੋ ਭਲਵਾਨ ਘੁਲਦੇ, ਕਹਿੰਦੇ ਸਿਆਣੇ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ। ਕਬੱਡੀ ਸੇਮ ਹੀ ਆ। ਇੱਕ ਰੇਡਰ ਰੇਡ ਪਾਉਂਦਾ, ਦੋ ਜਣੇ ਤਿੰਨ ਜਣੇ ਅੱਗੇ ਫੜਨ ਵਾਲੇ ਹੁੰਦੇ, ਇੱਕ ਨੂੰ ਹੱਥ ਲੱਗ ਗਿਆ, ਟੱਚ ਕਰਤਾ, ਹੁਣ ਉਹ ਰੇਡ ਜਾਂ ਰੇਡਰ ਨੇ ਨੰਬਰ ਲੈਣਾ ਤੇ ਜਾਂ ਨੰਬਰ ਲੈਣਾ ਸਟਾਪਰ ਨੇ, ਰੋਕਣ ਵਾਲੇ ਨੇ। ਪਰ ਆਹ ਸੱਜਣ ਬਹੁਤ ਵਧੀਆ ਗੇਮ ਆ, ਕੋਈ ਸ਼ੱਕ ਨਹੀਂ। ਸ਼ੀਲੂ ਕਾਫੀ ਨਾਮ ਸੁਣਿਆ, ਦੇਖੀ ਨਹੀਂ ਵੈਸੇ, ਨਾਮ ਸੁਣਿਆ ਕਾਫੀ ਸ਼ੀਲੂ, ਸ਼ਾਇਦ ਹਰਿਆਣਾ ਦਾ ਸੱਜਣ ਹੈ ਨੌਜਵਾਨ। ਪਰ ਏਦਾਂ ਨਾ ਕਰਿਆ ਕਰੋ, ਖੇਡ ਆ, ਖੇਡ ਨੂੰ ਖੇਡ ਵਾਂਗ ਲਿਆ ਕਰੋ, ਇੰਜੋਏ ਕਰਿਆ ਕਰੋ। ਕੋਈ ਨਹੀਂ, ਜਿੱਤ ਹਾਰ ਨੰਬਰ ਇੱਕ ਨੇ ਲੈਣਾ ਹੀ ਹੁੰਦਾ, ਜਾਂ ਸਟਾਪਰ ਲੈ ਜਾਵੇ ਜਾਂ ਰੇਡਰ ਲੈ ਜਾਵੇ। ਪਰ ਆਹ ਇੱਕ ਨਾ ਹੁਣ ਕਾਰਨ ਕੀ ਪਤਾ ਕੀ, ਜੋ ਖੇਡਦੇ ਆ ਆਪਸ ਵਿੱਚ ਬੰਦੇ ਚਪੇੜੋ ਚਪੇੜ ਵੀ ਹੋ ਜਾਂਦੇ ਆ, ਧੌਲ ਵੀ ਵੱਜ ਜਾਂਦੀ ਆ, ਬੜਾ ਕੁਝ ਹੋ ਜਾਂਦਾ। ਪਰ ਖੇਡਣ ਤੋਂ ਮੈਂ ਜਦੋਂ ਰੇਡ ਖਤਮ ਹੋ ਗਈ ਸੀ, ਉਸ ਤੋਂ ਬਾਅਦ ਚ ਉੱਠ ਕੇ ਉਹ ਚਪੇੜ ਮਾਰਨਾ ਥੋੜ੍ਹਾ ਗਲਤ ਜਿਹਾ ਲੱਗਾ ਸਾਰਿਆਂ ਨੂੰ, ਸ਼ਾਇਦ ਲੱਗਣਾ ਗਲਤੀ ਆ ਉਹ। ਬਾਕੀ ਉਸ ਟਾਈਮ ਬੰਦਾ ਅਗਰੈਸਿਵ ਹੁੰਦਾ, ਗੁੱਸੇ ਵਿੱਚ ਹੁੰਦਾ, ਹੋ ਵੀ ਜਾਂਦਾ, ਕੋਈ ਵੱਡੀ ਗੱਲ ਨਹੀਂ, ਪਰ ਥੋੜ੍ਹਾ ਜਿਹਾ ਗੱਲ ਧਿਆਨ ਰੱਖਣਾ ਚਾਹੀਦਾ। ਤੁਸੀਂ ਸਾਰੇ ਇਕੱਠੇ ਰਹਿੰਦੇ ਹੋ, ਇਕੱਠੇ ਖੇਡਦੇ ਹੋ, ਟੀਮਾਂ ਤੁਹਾਡੀਆਂ ਆਪਸ ਵਿੱਚ ਰਲ ਕੇ ਖੇਡਦੀਆਂ, ਕੋਈ ਇੱਧਰੋਂ ਸੱਜਣ ਦੋ ਲੈ ਲਏ ਮੁੰਡੇ, ਦੋ ਮੁੰਡੇ ਇੱਧਰੋਂ ਲੈ, ਟੀਮ ਬਣ ਗਈ, ਜਾਂ ਕਲੱਬ ਹੁੰਦੇ ਕਿਵੇਂ ਖੇਡਦੇ ਪਤਾ ਨਹੀਂ ਗਾ। ਪਰ ਇਹ ਥੋੜ੍ਹਾ ਪ੍ਰੇਮ ਭਾਵਨਾ ਬਹੁਤ ਜ਼ਰੂਰੀ ਇਹਦੇ ਵਿੱਚ, ਕਹਿ ਲਓ ਕਿ ਇੱਕ ਕੰਟਰੋਲ, ਮਨ ਤੇ ਕੰਟਰੋਲ ਰੱਖਣਾ ਬੜੀ ਵੱਡੀ ਗੱਲ ਆ। ਗੇਮ ਸੋਹਣੀ ਆ, ਸਾਰੇ ਮੁੰਡੇ ਬੜੇ ਪਹਾੜਾਂ ਵਰਗੇ ਆ, ਸੋਹਣੀ ਮਿਹਨਤਾਂ ਲਾਈਆਂ ਹੋਈਆਂ, ਸੋਹਣੀ ਖੁਰਾਕਾਂ ਖਾਧੀਆਂ ਹੋਈਆਂ, ਪਰ ਇਸ ਤਰ੍ਹਾਂ ਲੜਾਈ ਝਗੜੇ ਤੋਂ ਥੋੜ੍ਹਾ ਬਚਿਆ ਕਰੋ ਪਿਆਰਿਓ, ਕਿਉਂਕਿ ਸਾਡੀ ਕਬੱਡੀ ਆ, ਕਬੱਡੀ ਦਾ ਇਸ ਟਾਈਮ ਬਹੁਤ ਉੱਚੀ ਜਾ ਚੁੱਕੀ ਹੈ, ਬਹੁਤ ਹਾਈ ਲੈਵਲ ਤੇ ਪਹੁੰਚ ਚੁੱਕੀ ਹੈ। ਬੜੀਆਂ ਮੱਲਾਂ ਨੌਜਵਾਨ, ਹਰ ਦੇਸ਼ ਦੇ ਵਿੱਚ ਨਾਮ ਕਬੱਡੀ ਦਾ। ਕਬੱਡੀ ਪੰਜਾਬ ਦੀ ਖੇਡ ਇੱਕ ਹੈਗੀ ਹੈ ਜੀ ਕਬੱਡੀ ਨਾਮ ਦੀ, ਅੰਗਰੇਜ਼ ਵੀ ਖੇਡਦੇ ਆ। ਸੋ ਪਿਆਰਿਓ, ਆਪਣੀ ਤੇ ਇਹੋ ਹੀ ਆ ਕਿ ਗੇਮ ਨੂੰ ਸਿਰਫ ਗੇਮ ਲਿਆ ਕਰੋ। ਇਸ ਤਰ੍ਹਾਂ ਜਿਹੜਾ ਹਲਕਾ ਜਿਹਾ ਵੀ ਲੜਾਈ ਝਗੜਾ ਹੋ ਜਾਣਾ, ਉਹ ਬਾਅਦ ਚ ਮਨ 'ਚ ਰਹਿੰਦੀ ਆ, ਉਹਦੇ ਮਨ 'ਚ ਰਹੂਗੀ, ਉਹਦੇ ਮਨ 'ਚ ਰਹੂ, ਕੱਲ੍ਹ ਨੂੰ ਫੇਰ ਖੇਡਣਗੇ, ਦੋਵਾਂ ਦਿਮਾਗ 'ਚੋਂ ਗੱਲ ਰਹਿਣੀ ਕਿ ਇਹਨੇ ਮੇਰੇ ਨਾਲ ਇੱਦਾਂ ਕੀਤੀ, ਮੈਂ ਨਾਲ ਇੱਦਾਂ ਕੀਤੀ ਸੀ, ਹੈ ਨਾ। ਸੋ ਆਪਣੀ ਤੇ ਇਹੋ ਹੀ ਸੱਜਣਾਂ ਦੋਵਾਂ ਨੂੰ ਬੇਨਤੀ, ਸਾਰਿਆਂ ਨੂੰ ਇਹ ਬੇਨਤੀ ਹੈ, ਸਿਆਣੇ, ਐਡੀ ਗੱਲ ਨਹੀਂ, ਸਿਆਣੇ ਕਦੀ ਕਦੀ ਇਹ ਗੇਮ ਵਿੱਚ ਇਹੋ ਜਿਹਾ ਹੋ ਜਾਂਦਾ, ਇਹ ਸਿਆਣੇ ਸਾਰੇ ਸੂਝਵਾਨ ਨੇ, ਪਰ ਇਹ ਚੀਜ਼ ਥੋੜ੍ਹਾ ਗੁਰੇਜ਼ ਕਰਿਆ ਕਰਿਓ। ਸੋਹਣੀ ਗੇਮ ਦੋਵਾਂ ਦੀ, ਦੋਵਾਂ ਨੂੰ ਸਲੂਟ ਆ। ਖੁਸ਼ ਰਹੋ ਪੁੱਤਰੋ ਪਿਆਰਿਓ, ਚੜ੍ਹਦੀ ਕਲਾ 'ਚ ਰਹੋ।